ਦੇਖ ਲੈ, ਕਹਿੰਦਾ ਮੈਂ ਸਾਰੀਆਂ ਇੱਟਾਂ ਚੱਕਤੀਆਂ। ਇੱਧਰ ਆਓ, ਚੱਕੋ। ਇੱਧਰ ਵੱਢਣ ਲੱਗਾ ਡੇਕ ਜੀ, ਆਪੇ ਜੰਮੀਆਂ ਹੋਈਆਂ ਬਾਈ। ਆਹ ਟੁੱਟ ਗਈ ਤੀ। ਆਹ ਲਾਈ ਤੀਆਂ ਦੋ, ਇੱਕ ਆਹ, ਇੱਕ ਉਹ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਮੌਸਮ ਕੱਲ੍ਹ ਪਰਸੋਂ ਦਾ ਠੰਡਾ ਜਿਹਾ ਹੀ ਹੋਇਆ ਹੋਇਆ, ਜਿੱਦਣ ਦਾ ਮੀਂਹ ਪਿਆ ਠੰਡ ਜਿਹੀ ਹੋ ਗਈ, ਮਤਲਬ ਕਿ ਇੰਨੀ ਗਰਮੀ ਜਿਹੀ ਨਹੀਂ। ਕੱਲ੍ਹ ਧੁੱਪ ਹੈਗੀ ਸੀ, ਪਰ ਅੱਜ ਉਹ ਵੀ ਨਹੀਂ ਹੈਗੀ, ਬੱਦਲਬਾਜ਼ੀ ਹੋਈ ਵੀ ਅੱਜ ਵੀ। ਸਵੇਰੇ ਭੂਰ ਜਿਹੀ ਵੀ ਪਈ ਰਹੀ, ਕਿਣ ਮਿਣ ਕਣ ਜੀ, ਜਿਵੇਂ ਭੂਰ ਜਿਹੀ ਲੱਗੀ ਵੀ ਮਾੜੀ ਬਰੀਕ, ਜਿਵੇਂ ਪਤਾ ਲੱਗਦਾ ਤਾਂ ਉਹ ਹੇਠਾਂ ਤਾਂ ਨਹੀਂ ਗਿੱਲਾ, ਜਿਵੇਂ ਜਾਂਦੇ ਤੇ ਕੋਈ ਕੋਈ ਭੂਰ ਜਿਹੀ ਗਿਰਦੀ ਸੀ। ਤੇ ਅੱਜ ਬਾਈ ਬੂਟੇ ਲਾਉਣ ਲੱਗੇ ਆ। ਰਾਜੇ ਬਾਈ ਬੂਟਾ ਦੇ ਕੇ ਗਿਆ ਤੇ ਬੂਟੇ ਆਹ ਬੂਟੇ ਕੱਲ੍ਹ ਲਿਆਂਦੇ ਤੇ ਉਹਨੇ ਦੇ ਕੇ, ਇੱਕ ਦੋ ਤਿੰਨ ਜਾਮਣਾਂ ਦੇ ਆ, ਇੱਕ ਰਕਾਟ ਹੈ, ਮਸੰਮੀ ਹੈ, ਅੰਬ ਹੈ ਤੇ ਚੀਕੂ ਹੈ। ਇਹ ਬੂਟੇ ਦੇ ਕੇ ਗਏ ਸੀ। ਮੈਂ ਕਿਹਾ ਚਲੋ ਬਾਹਰ ਲਾਉਂਦੇ ਆ, ਪਰਲੇ ਪਾਸੇ ਜਗ੍ਹਾ ਵਿਹਲੀ ਪਈ ਆ, ਪਰ ਕੱਖ ਕੰਡਾ ਬਹੁਤ ਹੈ। ਤੇ ਫਿਰ ਜੌਂਡੀਅਰ ਕੱਢਿਆ ਬਾਹਰ, ਜਸ਼ਨ ਨੂੰ ਕਿਹਾ ਮੈਂ ਜੌਂਡੀਅਰ ਲਿਆ ਤੇ ਰੂਟਾਵੀਟਰ ਮਾਰ ਕੇ ਬਾਹਰ ਸਾਫ਼ ਜਿਹਾ ਕਰਕੇ ਬਾਹਰ ਲਾਉਂਦੇ ਆ ਬੂਟੇ ਪਰਲੀ ਸਾਈਡ। ਤੇ ਇਹ ਪਹਿਲਾਂ ਡੈਕ ਫਿੱਟ ਕਰਨ ਲੱਗਾ, ਡੈਕ ਉੱਦਣ ਦਾ ਤਾਰਿਆ ਹੋਇਆ ਬਾਈ, ਜਿੱਦਣ ਧਵਾਉਣ ਗਏ ਤੇ ਅੱਜ ਫਿੱਟ ਕਰਨ ਲੱਗੇ। ਤੇ ਚਲਾਇਆ ਨਹੀਂ ਹੈਗਾ, ਹੁਣ ਕਹਿੰਦਾ ਪਹਿਲਾਂ ਡੈਕ ਫਿੱਟ ਕਰ ਦਿੰਦੇ ਆ, ਫੇਰ ਲੈ ਕੇ ਚੱਲਦੇ ਆ। ਉਹ ਕਸਣ ਲੱਗਿਆ ਹੁਣ ਡੈਕ ਦਾ ਨਟ ਬਕਸੇ ਬੁਕਸੇ ਵਾਲਾ। ਤੇ ਲਿਆਉਂਦੇ ਆ ਰੂਟਾਵੀਟਰ, ਹਰਸ਼ਵੀਰ ਲੈ ਕੇ ਉੱਧਰ ਤੇ ਲੈ ਕੇ ਆਉਂਦੇ ਆ, ਤੇ ਬਾਹਰ ਸਾਫ਼ ਕਰਕੇ ਬੂਟੇ ਲਾਉਂਦੇ ਆ। ਬੂਟੇ ਇਸ ਵਾਰ ਬਹੁਤ ਲੱਗ ਰਹੇ ਆ ਬਾਈ, ਵਧੀਆ ਲਾਉਣੇ ਵੀ ਚਾਹੀਦੇ ਆ। ਵੈਸੇ ਸਾਡੇ ਦੂਜੇ ਤਾਂ ਛਾਂ ਵਾਲੇ ਤਾਂ, ਦੂਜੇ ਪਪੂਲਰ ਵਾਧੂ ਆ, ਤੁਹਾਨੂੰ ਪਤਾ ਹੀ, ਦੇਖੇ ਇੱਧਰ ਵੀਡੀਓ 'ਚ। ਮੈਂ ਕਿਹਾ ਚਲੋ ਫਲ ਵਾਲੇ ਵੀ ਲਾ ਲਈਏ। ਬਾਕੀ ਕੁਛ ਡੰਗਰ ਨਹੀਂ ਛੱਡਦੇ ਹੈਗੇ, ਦੋ ਤਿੰਨ ਇੱਥੇ ਵੀ ਲਾਏ ਆ। ਇੱਥੇ ਉਹ ਅੰਬ ਨੂੰ ਘੱਟੋ ਘੱਟ 3-4 ਸਾਲ ਹੋ ਗਏ ਹੋਣੇ, ਕਦੇ ਡੰਗਰ ਖੁੱਲ੍ਹ ਕੇ ਸਿੰਗ ਸੁੰਗ ਜਦੇ ਪੱਟ ਤੋੜ ਦਿੰਦੇ ਆ। ਦੋ ਤਿੰਨ ਵਾਰ ਟੁੱਟ ਗਿਆ, ਚਲੋ ਫਿਰ ਵੀ ਹੋ ਗਿਆ। ਪਰ ਇੱਥੇ ਤੇ ਹੁਣ ਮੈਨੂੰ ਇਹ ਪੱਟਣਾ ਪੈਣਾ, ਕੰਧ ਦੇ ਨਾਲ ਆ ਇਹ। ਤੇ ਇੱਕ ਬਾਈ ਵੀ ਕਹਿੰਦਾ ਤਾ, ਮਿੰਦਰ ਬਾਈ ਕਹਿੰਦਾ ਮੇਰੇ ਉੱਥੇ ਉਹਦਾ ਅੰਬ ਬਹੁਤ ਵਧੀਆ ਬਾਈ, ਕਹਿੰਦਾ ਉੱਥੇ ਤੋਂ ਪੱਟ ਕੇ ਲੈ ਕੇ ਆਈਂ ਵੀ ਬਹੁਤ ਵਧੀਆ ਅੰਬ ਹੈ, ਬੜਾ ਹੋਇਆ ਵਾ ਇਹ। ਉਹਦੇ ਨਾਲ ਜਿਹੜਾ ਆਪੇ ਜੰਮ ਪੈਂਦਾ ਹੇਠਾਂ, ਕਹਿੰਦਾ ਇੱਕ ਬਹੁਤ ਵਧੀਆ ਜੰਮਿਆ ਹੋਇਆ, ਉਹ ਲਾਈਂ ਜਾ ਕੇ। ਦੇਖਦੇ ਹਾਂ ਉਹ ਵੀ ਬਾਅਦ ਚ, ਪਹਿਲਾਂ ਇਹਨੂੰ ਕਰਦੇ ਹਾਂ ਤੇ ਬਾਹਰ ਸਾਫ਼ ਸਫਾਈਆ ਕਰਦੇ ਹਾਂ। ਪਹਿਲਾਂ ਤੁਹਾਨੂੰ ਆਹ ਡੈਕ ਜਿਹਾ ਫਿੱਟ ਕਰਾ ਦੇਵਾਂ, ਇਹਦੇ ਨਾਲ ਬਾਹਰ ਦੀ ਹਾਲਤ ਦਿਖਾਉਂਦਾ, ਫੇਰ ਰੂਟਾਵੀਟਰ ਮਾਰ ਕੇ ਫੇਰ। ਕਸ ਨਹੀਂ ਹੋਇਆ ਵਿੱਚ, ਉਹ ਦੇਣੀ ਹੈ ਤਾਰ ਇਹਦੀ ਅਰਥ ਦੀ, ਐ ਨਾ ਕਸੀਂ। ਦੇਤੀ। ਡੰਗਰ ਡੁੰਗਰ ਅੰਦਰ ਕਰਤੇ ਬਾਈ।
ਲਓ ਬਾਈ, ਆਹ ਹਾਲ ਹੋਇਆ ਹੋਇਆ ਹਲੇ ਇੱਥੇ। ਆਹ ਵੀ ਕੱਢਣੇ ਪੈਣੇ ਇੱਥੇ ਤੋਂ। ਦੂਜਾ ਟਰੈਕਟਰ ਨਾਲ ਇਹਨੂੰ ਪਾਸੇ ਕਰਦੇ ਆ। ਤੇ ਰੋਟਾਵੇਟਰ ਲੈਣ ਗਏ ਵਿੱਚ ਚੀਨਾ ਔਰ ਜਸ਼ਨ। ਤੇ ਇਹਨੂੰ ਸਾਈਡ ਕਰਕੇ ਇੱਥੇ ਬੂਟੇ ਲਾਉਂਦੇ ਆ ਉਹ। ਬਾਕੀ ਨਿੰਮਾਂ ਨੁੰਮਾਂ ਜਿਹਾ ਡੇਕਾਂ ਆਪੇ ਹੋ ਗਈਆਂ ਇਹ। ਤੇ ਚਲੋ ਬੂਟੇ ਇੱਧਰ ਲਾ ਦੇ, ਇੱਕ ਦੋ ਉੱਥੇ ਲਾਈਏ ਪਰਾਲੀ ਜੇ ਕੋਲ, ਬਾਕੀ ਇੱਧਰ ਲਾ ਲੈਂਦੇ ਦੋ ਤਿੰਨ ਬੂਟੇ। ਤੇ ਇਹਨੂੰ ਵਾਹ ਕੇ ਸਾਫ਼ ਸਫਾਈਆ ਕਰੀਏ ਬਾਈ। ਹਲ ਪਾਸੇ ਆਉਂਦਾ, ਦੂਆ ਟਰੈਕਟਰ ਵੀ ਲੈ ਕੇ ਆਉਂਦਾ ਇੱਥੇ ਨੂੰ। ਮਾੜਾ ਉੱਪਰ ਰੱਖ, ਉੱਪਰ ਰੱਖ ਮਾੜਾ। ਦੇਖ ਲੈ, ਕਹਿੰਦਾ ਮੈਂ ਸਾਰੀਆਂ ਇੱਟਾਂ ਚੱਕਤੀਆਂ। ਇੱਧਰ ਆਓ, ਚੱਕੋ। ਕਹਿੰਦਾ ਮੈਂ ਸਾਰੀਆਂ ਇੱਟਾਂ ਚੱਕਤੀਆਂ। ਬਸ। ਨੱਚਣੇ ਆ ਚੁਕਵਾ ਦੇ। ਲੋ ਬਾਈ, ਇੱਧਰ ਜੇ ਦਾ ਹੋ ਗਿਆ ਸਾਫ਼ ਜਿਹਾ, ਤੇ ਹੁਣ ਆਹ ਹਲ ਕਰਦੇ ਆ ਪਾਸੇ, ਤੇ ਫਿਰ ਇਹਨੂੰ ਵੀ ਬੰਨ੍ਹਦੇ ਆ ਇੱਥੇ, ਐਕਣੇ ਹੀ ਪਾ ਦਿੰਦੇ ਆ। ਬਸ ਸਿੱਧਾ ਰੱਖ ਕੇ ਐਕਣੇ ਹੀ ਪਾ ਦੇ, ਬਸ ਫੱਟੀ ਫਸਾ ਲੈ ਹੇਠਾਂ। ਫੱਟੀ ਲਾ ਲੈ ਨਾਲ। ਆ ਕੱਖ ਕੰਡਾ ਬਹੁਤ ਹੋ ਗਿਆ ਤਾ ਬਾਈ। ਇੱਥੇ ਤਾਂ ਲਸਣ ਵਧੀਆ ਹੋ ਗਿਆ ਤਾ, ਹੁਣ ਤੱਕ ਚੱਲਦਾ ਬਾਈ ਐਕਣਾ ਹੀ ਵਧੀਆ। ਪਰਾਂ ਰੱਖ। ਲਓ ਬਾਈ, ਇਹ ਵੀ ਕਰ, ਅੱਗੇ ਕਰ ਦੇ ਹੋਰ। ਸਾਈਡ ਕਰਤੇ ਹਲ। ਬਾਕੀ ਹੁਣ ਤੇ ਮੈਂ ਇੱਧਰ ਵੱਢਣ ਲੱਗਾ ਡੇਕ ਜੀ, ਆਪੇ ਜੰਮੀਆਂ ਹੋਈਆਂ ਬਾਈ। ਆਹ ਟੁੱਟ ਗਈ ਤੀ। ਆਹ ਲਾਈ ਤੀਆਂ ਦੋ, ਇੱਕ ਆਹ, ਇੱਕ ਉਹ। ਬਾਕੀ ਇਹ ਆਪੇ ਜੰਮੀਆਂ ਹੋਈਆਂ। ਇੱਕ ਆਹ ਲਾਈ ਤੀ। ਨਹੀਂ, ਨਹੀਂ। ਹਾਂ। ਲੋ ਬਾਈ, ਤੇ ਕਰਤੀ ਇੱਥੇ ਸਫਾਈ ਜੀ, ਤੇ ਟਰਾਲਾ ਇੱਧਰ ਲਾਤਾ ਪਿੱਛੇ, ਹਲ ਇੱਧਰ। ਜਾਮਣ ਦੇ ਚੱਕ ਲੈ ਇੱਕ, ਇੱਕ ਹੋਰ ਆ, ਇੱਕ ਆਹੋ ਆ ਚੀਕੂ, ਦੋ ਆ, ਦੋਏ ਚੱਕ ਲਈ। ਤੇ ਸਾਫ਼ ਜਿਹਾ ਹੋ ਗਿਆ। ਹੁਣ ਬੂਟੇ ਲਿਆਂਦੇ ਦੋ ਕੁ ਤਾਂ ਚਾਰ ਮੈਂ ਚੱਕ ਲਿਆਂਦਾ, ਬਾਕੀ ਚੀਨਾ ਕਹਿੰਦਾ ਮੈਂ ਲਿਆਉਣਾ, ਤੇ ਮਹਿੰਦਰਾ ਪਰਾਂ ਖੜਾ ਜਾਂਦਾ। ਤੇ ਇੱਥੇ ਦੇਖੋ ਹੁਣ ਸਾਫ਼ ਜਿਹਾ ਹੋ ਗਿਆ, ਨਹੀਂ ਤੇ ਕਸੁਸਰਾ ਜਿਹਾ ਬਹੁਤ ਹੋਇਆ ਪਿਆ ਤਾ। ਆਹ ਦੇਖੋ, ਪਰਾਂ ਬਜਰੀ ਆ ਗਈ, ਨਹੀਂ ਤੇ ਸਿਰੇ ਤੱਕ ਸਾਫ਼ ਕਰ ਦੇਣਾ ਤਾਂ ਬਜਰੀ ਦੇ ਦਾ ਡਿੱਕਾ ਜਿਹਾ ਆ ਗਿਆ ਉੱਧਰ। ਚਲੋ ਦੇਖੀ ਜਾਂਦੇ, ਹੁਣ ਇੱਥੇ ਹੀ ਲਾਉਂਦੇ ਆ। ਇੱਥੇ ਗੱਭੇ ਇੱਥੇ ਆਪਾਂ ਅੰਬ ਲਾ ਦੇਣਾ।
ਇੱਥੇ। ਤੇ ਉਰੇ ਲਾ ਦਾਂਗੇ ਆਪਾਂ ਇਹ ਰਕਾਟ ਤੇ ਉੱਥੇ ਲਾ ਦਿੰਦੇ ਮਸੰਮੀ। ਜੇ ਇਹ ਵੱਢ ਹੋ ਜਾਂਦੀ ਵੈਸੇ ਠੀਕ ਤਾਂ। ਚਲੋ, ਉਹ ਵੀ ਪੱਟਾਂਗੇ ਕਦੇ ਵਿਹਲੇ ਟਾਈਮ, ਫਿਰ ਉੱਧਰ ਲਾ ਦੂੰਗੇ ਇੱਕ ਦੋ ਬੂਟਾ ਸਿਰੇ ਤੱਕ। ਆ ਸਾਈਡ ਪਰ ਬੂਟੇ ਬੂਟੇ ਲਾ ਦੂੰਗੇ। ਇੱਕ ਉੱਥੇ ਲਾ ਦਿੰਦੇ ਆਪਾਂ ਜਾਮਣ। ਲਓ ਬਾਈ, ਆਹ ਲਾਤੇ ਬੂਟੇ ਤੇ ਆਹ ਅੰਬ ਦਾ ਲਾਤਾ, ਇਹ ਰਕਾਟ ਲਾਤਾ, ਆਹ ਮਸੰਮੀ ਲਾਤੀ ਤੇ ਇੱਧਰ ਆਹ ਲਾਤਾ ਚੀਕੂ ਤੇ ਇੱਧਰ ਛਾਂਗਦੇ ਆ ਇਹ ਆ ਬਾਲਣਾ ਫਿਰ ਚੱਕ ਹੋ ਜਾਊਗਾ। ਮੈਂ ਯਾਰ ਚੱਲ, ਕੋਈ ਡੰਗਰ ਡੁੰਗਰ ਖਾਣ ਤੇ ਵਧੀਆ। ਬਾਕੀ ਇਹਨੂੰ ਵੀ ਕਵਰ ਕਰੂੰਗੇ, ਕੁਛ ਬੀਜੂਗੇ ਤਾਂ ਹੀ ਸਾਫ਼ ਸਫਾਈ ਰਹਿਣਾ। ਦੇਖਦੇ ਆ ਉਰੇ ਪਾਲਕ ਪੂਲਕ ਕੁਛ ਬੀਜ ਦਿੰਦੇ ਆ, ਸਾਗ ਸੂਗ ਅਗੇਤਾ ਜਿਹਾ। ਬਾਕੀ ਇੱਧਰ ਜਾਮਣ ਲਾਤੀ, ਆਹ ਜਾਮਣ ਲਾਤੀ ਤੇ ਉਹ ਲਾਤੇ ਆਪਾਂ ਸਾਗਵਾਨ, ਇੱਕ ਸਾਗਵਾਨ ਦਾ ਲਾਤਾ ਇਹ। ਆਓ ਬਾਈ, ਬੜਾ ਕਸੁਸਰਾ ਜਿਹਾ ਤਾ ਇੱਕ ਨਾ, ਦੇਖੋ ਕੱਖ ਜਿਹਾ ਹੁਣ ਐਨ ਸਾਫ਼ ਹੋ ਗਿਆ। ਜੀ ਬਾਈ, ਰਾਤ ਦੇ 9 ਵੱਜ ਗਏ ਤੇ ਮੱਝਾਂ ਮੁੱਝਾਂ ਚੋ ਕੇ ਰੋਪੜ ਜਾ ਕੇ ਆਇਆ। ਸਵੇਰੇ ਸਵੇਰੇ ਉੱਧਰੇ ਲੱਗ ਗਿਆ ਟਾਈਮ। ਦੂਜੇ ਪਾਸੇ ਫਿਰ ਮੋਟਰ ਮੋਟਰ ਕਨੀ ਗੇੜਾ ਮਾਰਦੇ ਸ਼ਾਮ ਟਾਈਮ। ਫਿਰ ਹੁਣ ਦੁਪਹਿਰ ਨੂੰ ਜਾਣ ਨੂੰ ਜੀ ਨਹੀਂ ਕਰਿਆ। 2-3 ਦਿਨ ਹੋ ਗਏ ਕਹਿੰਦੇ ਬਾਜ਼ਾਰ ਜਾਣਾ ਘਰਦੇ ਕਹਿੰਦੇ, ਤੇ ਬਾਜ਼ਾਰ ਲੇਟ ਹੋ ਗਿਆ ਤਾਂ ਰੋਜ਼ ਇਹ ਕੰਮ ਆ 2-3 ਦਿਨ। ਤੇ ਬਾਕੀ ਅੱਜ ਜਾ ਕੇ ਆਇਆ 6, 6:15 ਵਜੇ, 6:30 ਵਜੇ ਘਰ ਤੋਂ ਨਿਕਲਿਆ, ਮਾੜਾ ਮੋਟਾ ਕਰਕੇ ਡੰਗਰ ਡੁੰਗਰ ਦਾ ਮਾੜਾ ਮੋਟਾ ਭੱਜ ਨੱਠ ਕਰਕੇ ਤੇ ਜਾਂਦੇ ਜਾਂਦੇ ਭਰਿੰਡ ਲੜ ਗਈ। ਇੱਥੇ ਭਰਿੰਡਾਂ ਕਿੰਨੀਆਂ ਸਾਡੇ ਹੇਠਾਂ, ਇੱਥੇ ਬਈ ਕਦੇ ਨਹੀਂ ਲੜੀ ਹੈਗੀ ਇੰਨੀ, ਬਹੁਤ ਜ਼ਿਆਦਾ ਹੈ ਵੀ ਡਰ ਲੱਗਦਾ ਅੰਦਰ ਵੜਦੇ ਵੀ, ਪਰ ਕੁਝ ਨਹੀਂ ਕਿਹਾ ਹੈਗਾ। ਰਸਤੇ ਜਾਂਦੇ ਜਾਂਦੇ ਨੇ ਮਾਰਿਆ ਇੱਥੇ ਇੱਕ ਵਾਰ ਤਾਂ ਤੜਫਾ ਤਿਆ, ਪੈਟਰੋਲ ਲਾਇਆ, ਥੋੜ੍ਹਾ ਜਿਹਾ ਉਹ ਕਰਿਆ ਤੇ ਹੁਣ ਥੋੜ੍ਹਾ ਜਿਹਾ ਮਾੜਾ ਜਿਹਾ ਹੁਣ ਸੈੱਟ ਜਿਹਾ ਆਇਆ, ਨਹੀਂ ਤੇ ਐਨ ਚੀਸ ਜਿਹੀ ਪੈਂਦੀ ਤੀ। ਤੇ ਮੈਂ ਕਿਹਾ ਚਲੋ ਮੱਛਰਾਂ ਤੇ ਤਾਂ ਪੈਣੇ ਤਾਂ, ਪਰ ਭਰਿੰਡ ਆ ਕੇ ਇੱਥੇ ਉਹ ਚਿੰਬੜ ਗਈ, ਮਸੋਂ ਪੱਟੀ ਇੱਥੇ ਤੋਂ, ਬੜਾ ਔਖਾ ਉਹ ਹੋਇਆ। ਤੇ ਬਾਕੀ ਐਂ ਹੋ ਜਾਂਦਾ ਬਾਈ, ਨੌਕਰ ਦੇ ਬਗੈਰ ਆਣਾ ਜਾਣਾ ਔਖਾ ਹੋ ਜਾਂਦਾ, ਹੋਰ ਤਾਂ ਕੁਛ ਨਹੀਂ। ਇੱਕ ਐਂ ਵੀ ਕਹਿੰਦੇ ਨਿਆਣਿਆਂ ਨਾਲ ਨਹੀਂ ਜਾਣਾ, ਸਮਾਨ ਸਮੂਨ ਕੱਪੜਾ ਲੀੜਾ ਲੈਣਾ ਵੀ ਤੁਸੀਂ ਚੱਲੋ ਨਾਲ, ਤਾਂ ਇਹ ਟਾਈਮ ਹੋ ਗਿਆ। ਪਰ ਦੁਪਹਿਰ 'ਚ ਦਿਨ ਚ ਜੀ ਵੀ ਨਹੀਂ ਕਰਦਾ ਹੈਗਾ, ਠੰਡੇ ਟਾਈਮ ਇਹ ਬਾਜ਼ਾਰ ਲੱਗਦਾ। ਹੁਣ ਪੂਰੀ ਰੌਣਕ ਲੱਗੀ ਪਈ ਤੀ, ਭੀੜ ਪਈ ਤੀ ਦੁਕਾਨਾਂ ਤੇ ਇਸ ਟਾਈਮ। ਚਲੋ ਠੀਕ ਆ ਬਾਈ, ਆਹ ਵੀਡੀਓ ਛੋਟੀ ਆ, ਮਿਲਦੇ ਆ ਹੁਣ ਕਿਸੇ ਹੋਰ ਵੀਡੀਓ 'ਚ।